ਹੈਲੋ ਦੋਸਤੋ, welcome my YouTube channel Ajay Nitesh bike repair. ਅੱਜ ਤੁਹਾਨੂੰ ਦਿਖਾਵਾਂਗੇ ਸ਼ਾਕਰ ਦੀ ਰਿਪੇਅਰਿੰਗ ਹੀਰੋ ਬਾਈਕ ਦੀ। ਤਾਂ ਇਹ ਗੱਡੀ ਦੇ ਦੋਵੇਂ ਸ਼ਾਕਰ ਲੀਕ ਹੈ, ਅਸੀਂ ਇਹਨਾਂ ਨੂੰ ਭਰਨਾ। ਤੋ ਇਹਦੇ ਦਸ ਨੰਬਰ ਨਟ ਖੋਲ੍ਹ ਕੇ ਮਰਗਾਟ ਨੂੰ ਅਸੀਂ ਬਾਹਰ ਕੱਢ ਲਿਆ। ਇਸ ਤੋਂ ਬਾਅਦ ਅਸੀਂ ਇਹਦਾ ਤੇਰਾਂ ਨੰਬਰ ਨਟ ਖੋਲ੍ਹਾਂਗੇ ਟੀ ਨਾਲੋਂ ਔਰ ਸ਼ਾਕਰ ਨੂੰ ਹੇਠਾਂ ਕਰ ਲਵਾਂਗੇ। ਉਸ ਤੋਂ ਬਾਅਦ ਇਹਦੇ ਉੱਪਰ ਇੱਕ ਸਤਾਈ ਨੰਬਰ ਨਟ ਲੱਗਿਆ ਹੁੰਦਾ, ਜੋ ਕਿ ਚਾਬੀ ਨਾਲ ਹੀ ਖੁੱਲ੍ਹਦਾ। ਤੋ ਅਸੀਂ ਇਹਨੂੰ ਸਤਾਈ ਨੰਬਰ ਚਾਬੀ ਲੈ ਕੇ ਉਹ ਨਟ ਨੂੰ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਅਸੀਂ ਇਹਨੂੰ ਬਾਹਰ ਕੱਢ ਲੈਣਾ। ਬਾਹਰ ਕੱਢ ਕੇ ਸਤਾਈ ਨੰਬਰ ਨਟ ਨੂੰ ਨਾਲੋਂ ਅਲੱਗ ਕਰ ਲੈਣਾ ਔਰ ਇਸ ਤੋਂ ਬਾਅਦ ਜਿਹੜਾ ਵੀ ਇਹਦੇ ਵਿੱਚ ਓਇਲ ਹੋਏਗਾ ਖਰਾਬ, ਉਹਨੂੰ ਅਸੀਂ ਬਾਹਰ ਕੱਢ ਲੈਣਾ। ਸਪਰਿੰਗ ਬਾਹਰ ਕੱਢ ਲੈਣਾ, ਪੱਤੀਆਂ ਬਾਹਰ ਕੱਢ ਲੈਣੀਆਂ ਔਰ ਇਹਦੇ ਵਿੱਚ ਇੱਕ ਬਾਸਲ ਹੁੰਦੀ ਹੈ, ਉਹਨੂੰ ਬਾਹਰ ਕੱਢ ਲੈਣਾ। ਤਾਂ ਦੋਵੇਂ ਸ਼ਾਕਰ ਇਸੇ ਤਰ੍ਹਾਂ ਖੋਲ੍ਹ ਲੈਣੇ ਆ। ਖੋਲ੍ਹਣ ਤੋਂ ਬਾਅਦ ਅਸੀਂ ਇਹਨੂੰ ਟੀ ਨੂੰ ਚੰਗੀ ਤਰ੍ਹਾਂ ਦੋਵੇਂ ਪਾਸੋਂ ਉੱਪਰ ਥੱਲੋਂ ਸਾਫ਼ ਕਰ ਲੈਣਾ ਔਰ ਇਹਨੂੰ ਤਾਂ ਤੁਸੀਂ ਦੇਖ ਸਕਦੇ ਹੋ ਦੋਵੇਂ ਸ਼ਾਕਰ ਅਸੀਂ ਬਾਹਰ ਕੱਢ ਲਏ ਆ ਔਰ ਇਹਨੂੰ ਸ਼ਾਕਰ ਰਾਡ ਦੇ ਵਿੱਚ ਲਗਾ ਦੇਣਾ। ਇਸ ਤੋਂ ਬਾਅਦ ਛੇ ਨੰਬਰ ਐਲਕੀ ਨਾਲ ਅਸੀਂ ਸ਼ਾਕਰ ਦਾ ਨਟ ਖੋਲ੍ਹਾਂਗੇ। ਨਟ ਲਾਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਇਹਨੂੰ ਠੇਸ ਲਗਾ ਲਵਾਂਗੇ ਤਾਂ ਕਿ ਸਾਡਾ ਨਟ ਆਸਾਨੀ ਨਾਲ ਖੁੱਲ੍ਹ ਸਕੇ ਔਰ ਇਹਨੂੰ ਦੂਸਰੇ ਪਾਸੇ ਐਕਸਲ ਲਗਾ ਕੇ ਨਟ ਖੋਲ੍ਹ ਲੈਣਾ। ਔਰ ਇਸੇ ਤਰ੍ਹਾਂ ਸਾਰੇ ਸ਼ਾਕਰ ਖੋਲ੍ਹਣ ਤੋਂ ਬਾਅਦ ਇਹ ਦੇਖੋ ਇਹਦੇ ਵਿੱਚ ਕਿੰਨਾ ਕਚਰਾ ਨਿਕਲਿਆ। ਇਹ ਸੀਲ ਹੈ ਔਰ ਇਹ ਕਚਰਾ ਹੀ ਅੰਦਰ ਜਾਣ ਕਰਕੇ ਸ਼ਾਕਰ ਦੋਵੇਂ ਲੀਕ ਹੋਇਆ। ਸਭ ਤੋਂ ਪਹਿਲਾਂ ਹੁਣ ਅਸੀਂ ਇਹਦਾ ਦੀ ਕਰਾਂਗੇ ਸਫਾਈ ਚੰਗੀ ਤਰ੍ਹਾਂ। ਕੱਲੇ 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 ਪਾਰਟ ਦੀ ਅਸੀਂ ਚੰਗੀ ਤਰ੍ਹਾਂ ਸਫਾਈ ਕਰਾਂਗੇ ਔਰ ਇਹਦੇ ਵਿੱਚ ਐਚ ਈ ਟੀ ਦੀ ਸੀਲ ਲਗਾਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਸਫਾਈ ਕਰਕੇ ਤਿਆਰ ਕਰ ਲਿਆ। ਹੁਣ ਅਸੀਂ ਇਹਨੂੰ ਸ਼ਾਕਰ ਨੂੰ ਪੈਪ ਦੇ ਵਿੱਚ ਸੀਲ ਲਗਾਵਾਂਗੇ। ਸੀਲ ਲਗਾਉਣ ਤੋਂ ਬਾਅਦ ਇਹਦੇ ਕੈਪ ਨੂੰ ਉੱਪਰ ਲਗਾਵਾਂਗੇ। ਇਹ ਬਿਲਕੁਲ ਧਿਆਨ ਨਾਲ ਲਗਾਉਣਾ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕਚਰਾ ਨਾ ਜਾਏ। ਅਗਰ ਅਸੀਂ ਕੱਪੜੇ ਨਾਲ ਸਫਾਈ ਕਰ ਰਹੇ ਹਾਂ ਤਾਂ ਕੱਪੜੇ ਦਾ ਵੀ ਕੋਈ ਰੇਸ਼ਾ ਨਾ ਅੰਦਰ ਚਲ ਜੇ। ਸੀਲ ਉੱਪਰ ਰੱਖ ਕੇ ਤੀਹ ਨੰਬਰ ਗੋਟੀ ਨਾਲ ਅਸੀਂ ਇਹਨੂੰ ਸੱਟ ਲਗਾਵਾਂਗੇ ਹੌਲੀ ਹੌਲੀ, ਜਦ ਤੱਕ ਸੀਲ ਅੰਦਰ ਨਹੀਂ ਬੈਠਦੀ। ਜਦੋਂ ਸੀਲ ਪੂਰੀ ਬੈਠ ਜਾਏਗੀ ਤਾਂ ਫਿਰ ਅਸੀਂ ਇਹਦੇ ਵਿੱਚ ਇੱਕ ਸਪਰਿੰਗ ਵਾਸਲ ਲੱਗਦੀ ਹੈ, ਉਹਨੂੰ ਲਗਾਵਾਂਗੇ। ਜਿਸ ਤਰ੍ਹਾਂ ਖੋਲ੍ਹਿਆ ਸੇਮ ਉਸੇ ਤਰ੍ਹਾਂ ਹੀ ਇਹਨੂੰ ਫਿੱਟ ਕਰਾਂਗੇ। ਲਾਕ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਚੈੱਕ ਕਰ ਲੈਣਾ ਕਿ ਸੀਲ ਸਾਡੀ ਸਹੀ ਲੱਗੀ ਹੈ ਜਾਂ ਨਹੀਂ, ਔਰ ਆਲੇ ਦੁਆਲੇ ਦੀ ਸਫਾਈ ਕਰਕੇ ਤੇ ਪਾਈਪ ਦੇ ਵਿੱਚ ਲਗਾ ਕੇ ਉੱਪਰੋਂ ਪਾਈਪ ਲਗਾ ਦੇਣੀ ਹੈ। ਉੱਪਰ ਪਾਈਪ ਲਗਾ ਕੇ ਤਾਂ ਫਿਰ ਅਸੀਂ ਇਹਦਾ ਜਿਹੜਾ ਛੇ ਨੰਬਰ ਐਲਕੀ ਵਾਲਾ ਨਟ ਖੋਲ੍ਹਿਆ, ਉਹਨੂੰ ਲਗਾ ਦੇਣਾ। ਜਿਹੜਾ ਐਲਕੀ ਦਾ ਨਟ ਹੈ, ਉਹਦੇ ਵਿੱਚ ਪਿੱਤਲ ਦੀ ਬਾਸਲ ਹੁੰਦੀ ਹੈ, ਉਹ ਚੈੱਕ ਕਰ ਲੈਣੀ ਹੈ, ਜੇ ਖਰਾਬ ਹੈ ਤਾਂ ਉਹਨੂੰ ਚੇਂਜ ਕਰ ਦੇਣਾ। ਕੱਸਣ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਓਇਲ ਪਾਵਾਂਗੇ ਇੱਕ ਪੁਆਇੰਟ ਵੀਹ ਐਮ ਐਲ। ਉਸ ਤੋਂ ਬਾਅਦ ਇਹਦੇ ਵਿੱਚ ਸਪਰਿੰਗ ਪਾਵਾਂਗੇ, ਸਪਰਿੰਗ ਤੋਂ ਨਾਲ ਹੀ ਬਾਸਲ ਪਾਵਾਂਗੇ। ਬਾਸਲ ਲਾਉਣ ਤੋਂ ਬਾਅਦ ਇਹਦੇ ਵਿੱਚ ਕੱਟ ਵਾਲੀ ਪਾਈਪ ਲਗਾਵਾਂਗੇ ਔਰ ਸਤਾਈ ਨੰਬਰ ਨਟ ਇਹਦੇ ਉੱਪਰ ਫਿੱਟ ਕਰ ਦੇਵਾਂਗੇ। ਤਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਹੀ ਲਗਾਉਣਾ। ਇਹਦੇ ਵਿੱਚ ਇੱਕ ਛੱਲਾ ਹੁੰਦਾ, ਉਹ ਓਇਲ ਡੱਕ ਕੇ ਰੱਖਦਾ। ਔਰ ਉਸ ਤੋਂ ਬਾਅਦ ਅਸੀਂ ਇਹਨੂੰ ਟੀ ਦੇ ਵਿੱਚ ਲਗਾ ਕੇ ਤਾਂ ਸਤਾਈ ਨੰਬਰ ਨਟ ਟਾਈਟ ਕਰ ਦੇਣਾ। ਸਤਾਈ ਨੰਬਰ ਨਟ ਟਾਈਟ ਕਰਨ ਤੋਂ ਬਾਅਦ ਫਿਰ ਇਹਨੂੰ ਉੱਪਰ ਨੂੰ ਉੱਪਰ ਨੂੰ ਥੋੜ੍ਹਾ ਚੁੱਕ ਦੇਣਾ ਤਾਂ ਕਿ ਇਹਦੇ ਵਿੱਚ ਦੋਨੇ ਪਾਸੇ ਟੀ ਦੇ ਸੈਟਿੰਗ ਬਣ ਸਕੇ ਔਰ ਉੱਨੀ ਨੰਬਰ ਨਟ ਸਹੀ ਤਰੀਕੇ ਨਾਲ ਲੱਗ ਸਕੇ। ਔਰ ਇਹ ਤੁਹਾਨੂੰ ਜ਼ਰੂਰ ਇੱਥੇ ਦੱਸਾਂਗੇ, ਜਦੋਂ ਆਪਾਂ ਸਤਾਈ ਨੰਬਰ ਨਟ ਨੂੰ ਕੱਸਣਾ ਤਾਂ ਇੱਕ ਸ਼ਾਕਰ ਉੱਪਰ ਰਾਡ ਨਾਲ ਜ਼ਰੂਰ ਲੱਗਿਆ ਹੋਣਾ ਚਾਹੀਦਾ। ਔਰ ਸਾਰਾ ਫਿਟਿੰਗ ਕਰਨ ਤੋਂ ਬਾਅਦ ਅਸੀਂ ਇਹਦੀ ਬ੍ਰੇਕ ਦੀ ਸੈਟਿੰਗ ਕਰਾਂਗੇ। ਦਸ ਨੰਬਰ ਨਟ ਚੈੱਕ ਕਰ ਲਵਾਂਗੇ, ਤੇਰਾਂ ਨੰਬਰ ਨਟ ਚੈੱਕ ਕਰ ਲਾਂਗੇ। ਇਹ ਦੇਖੋ ਤੁਸੀਂ, ਸਫਾਈ ਇਸੇ ਤਰ੍ਹਾਂ ਹੋਣੀ ਚਾਹੀਦੀ ਹੈ। ਸ਼ਾਕਰ ਕਦੇ ਵੀ ਨਹੀਂ ਲੀਕ ਹੋਏਗਾ। ਜਦੋਂ ਵੀ ਸ਼ਾਕਰ ਲੀਕ ਹੋਏਗਾ, ਜਦੋਂ ਇਹਦੇ ਵਿੱਚ ਮਿੱਟੀ ਕਚਰਾ ਜਾਏਗਾ। ਤਾਂ ਹੁਣ ਅਸੀਂ ਇਹਨੂੰ ਚੈੱਕ ਕਰਾਂਗੇ ਪ੍ਰੈਸ਼ਰ ਇਹਦਾ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਓਕੇ ਸਾਡੇ ਸ਼ਾਕਰ ਭਰੋਏ ਨੇ। ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਅਲੱਗ-ਅਲੱਗ ਗੱਡੀਆਂ ਦੀਆਂ, ਤਾਂ ਸਾਡੇ ਚੈਨਲ ਨਾਲ ਜੁੜੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨਾ। ਔਰ ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।